ਨਸਲਕੁਸ਼ੀ ਕੀਤੀ ਜਾ ਰਹੀ ਹੈ, ਉਹਨੂੰ ਉਹਦੀ ਪੱਗ ਉਤਾਰ ਕੇ ਮਾਨਯੋਗ ਅਦਾਲਤ ਵਿੱਚ ਖਿਲਾਰਨਾ ਜਾਂ ਪੁਲਿਸ ਦੀ ਕਸਟਡੀ ਵਿੱਚ ਲੈਣਾ, ਇਹ ਬਹੁਤ ਮੰਦਭਾਗੀ ਹੈ। ਔਰ ਦੂਸਰੀ ਗੱਲ, ਜਿਹੜਾ ਇੱਕ ਐਕਸੀਡੈਂਟ ਹੈ, ਹਾਦਸਾ ਹੋਇਆ, ਉਹ ਕੋਈ ਜਾਣਬੁੱਝ ਕੇ ਨਹੀਂ ਕਰਦਾ ਹੁੰਦਾ। ਸੋ ਉਸ ਸਾਡੇ ਵੀਰ Harjinder Singh, ਜਿਹੜਾ ਤਰਨਤਾਰਨ ਏਰੀਏ ਦਾ ਹੈ, ਪੰਜਾਬ ਦਾ ਹੈ, ਪੰਜਾਬੀਆਂ ਨਾਲ ਪਹਿਲਾਂ ਵੀ ਧੱਕੇ ਹੋਏ ਹੈ ਔਰ ਉਹਨੇ ਯੂ ਟਰਨ ਲਿਆ। ਔਰ ਦੱਸਣ ਵਿੱਚ ਇਹ ਵੀ ਆਇਆ ਵੀ ਜਿਹੜੇ ਤਿੰਨ ਵੀਰਾਂ ਦੀ ਡੈਥ ਹੋਈ ਹੈ, ਉਹਨਾਂ ਦੀ ਗੱਡੀ ਵਿੱਚ ਸ਼ਰਾਬ ਵੀ ਪਾਈ ਗਈ ਹੈ। ਔਰ ਉਹ ਇਹ ਵੀ ਹੋ ਸਕਦਾ ਸੀ ਵੀ ਜੇ ਕਿਤੇ ਉਹਨਾਂ ਨੇ ਸ਼ਰਾਬ ਨਾ ਪੀਤੀ ਹੁੰਦੀ ਤੇ ਸ਼ਾਇਦ ਉਹ ਵੀ ਬ੍ਰੇਕ ਲੱਗ ਜਾਂਦੇ ਜਾਂ ਕੋਈ ਸੱਟ ਫੇਟ ਵੱਜ ਜਾਂਦੀ, ਕੋਈ ਐਡਾ ਵੱਡਾ ਹਾਦਸਾ ਨਾ ਵਾਪਰਦਾ। ਔਰ ਜੇਕਰ ਸਾਡੇ ਉਹ ਸਿੱਖ ਵੀਰ ਦੀ, ਉਹਨੇ ਯੂ ਟਰਨ ਗੱਡੀ ਲਈ ਹੈ, ਉਹਦੀ ਗਲਤੀ ਵੀ ਹੈ। ਔਰ ਜੇ ਉਹਦੀ ਗਲਤੀ ਸੀ ਤੇ ਉਹਨੂੰ ਜਿਵੇਂ ਸੋਸ਼ਲ ਮੀਡੀਆ ਤੇ ਦੱਸਿਆ ਜਾ ਰਿਹਾ ਵੀ ਲਗਭਗ 45-50 ਸਾਲ ਦੀ ਜਿਹੜੀ ਸਜ਼ਾ। ਔਰ ਮੈਂ ਸਰਕਾਰ ਨੂੰ, ਅਮਰੀਕਾ ਦੀ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਆ, ਤੁਸੀਂ ਥੋੜ੍ਹਾ ਜਿਹਾ ਤਰਸ ਕਰੋ, ਕਿਉਂਕਿ ਇਕੱਲਾ ਮਾਪਿਆਂ ਦਾ ਉਹ ਪੁੱਤਰ ਹੈ। ਔਰ 45 ਸਾਲ ਜੇ ਤੁਸੀਂ ਉਹਨੂੰ ਜੇਲ੍ਹ ਵਿੱਚ ਬਹਾਉਣੇ ਹੋ ਤੇ 28-30 ਸਾਲ ਦੀ ਉਹਦੀ ਉਮਰ ਹੈ, ਤੇ ਮੈਨੂੰ ਲੱਗਦਾ 75 ਸਾਲ ਤੇ ਬੰਦੇ ਦੀ ਉਮਰ ਵੀ ਨਹੀਂ ਹੁੰਦੀ। ਇਹ ਸਮਝ ਲਓ ਵੀ ਅਸੀਂ ਤੇ ਇਹੀ ਸਮਝ ਸਕਦੇ ਵੀ ਤੁਸੀਂ ਉਹਨੂੰ ਫਾਹੇ ਲਾ ਰਹੇ ਹੋ, ਉਹਨੂੰ ਫਾਂਸੀ ਲਾ ਰਹੇ ਹੋ। ਸੋ ਥੋੜ੍ਹਾ ਜਿਹਾ ਤਰਸ ਕਰੋ, ਠੀਕ ਹੈ, ਉਹਨੂੰ ਬਣਦੀ ਸਜ਼ਾ ਜੋ ਉਹਦੀ ਗਲਤੀ ਹੈ, ਕਿਉਂਕਿ ਜਾਣਬੁੱਝ ਕੇ ਉਹਨੇ ਨਹੀਂ ਕੀਤਾ ਕੋਈ, ਜੋ ਕਰਮਾਂ 'ਚ ਲਿਖਿਆ ਹੁੰਦਾ ਹੈ। ਉਹਨੇ ਯੂ ਟਰਨ ਲਿਆ, ਗੱਡੀ ਆ ਕੇ ਪਿੱਛੋਂ ਵੱਜਦੀ ਹੈ, ਤਿੰਨ ਮੌਤਾਂ ਹੋ ਜਾਂਦੀਆਂ। ਸੋ ਉਹਨਾਂ ਦੇ ਪਰਿਵਾਰ ਨੂੰ, ਜਿਨ੍ਹਾਂ ਦੀਆਂ ਮੌਤਾਂ ਹੋਈਆਂ, ਨਾਲ ਲੈ ਕੇ ਥੋੜ੍ਹਾ ਜਿਹਾ ਉਹ ਤੇ ਪੰਜਾਬੀ ਵੀਰ ਤੇ, ਸਾਡੇ ਸਿੱਖ ਤੇ ਤਰਸ ਕਰਕੇ ਉਹਨੂੰ ਜਿਹੜੀ ਬਣਦੀ ਸਜ਼ਾ ਕੋਈ 5 ਸਾਲ, 7 ਸਾਲ, ਉਹ ਦਿੱਤੀ ਜਾਵੇ। ਹਾਂ ਵੀ ਸਜ਼ਾ ਜਿਹੜੀ ਘੱਟ ਹੋਣੀ ਚਾਹੀਦੀ ਹੈ। ਮੈਂ ਇੰਟਰਨੈਸ਼ਨਲ ਸੰਤ ਸਮਾਜ ਆਪਣੇ ਵੱਲੋਂ ਔਰ ਸਾਡੀ ਸਾਰੀ ਟੀਮ ਵੱਲੋਂ, ਯੂਨਾਈਟਿਡ ਅਕਾਲੀ ਦਲ, ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਉਹਨਾਂ ਵੱਲੋਂ, ਸਾਰੀ ਟੀਮ ਵੱਲੋਂ ਇਸ ਚੀਜ਼ ਦਾ ਵਿਰੋਧ ਕਰਦਾ ਵੀ ਸਜ਼ਾ ਜਿਹੜੀ ਉਹ ਵੱਧ ਤੇ ਨਜਾਇਜ਼ ਦਿੱਤੀ ਜਾ ਰਹੀ ਹੈ। ਔਰ ਇੱਕ ਇਹ ਵੀ ਮੈਂ ਬੇਨਤੀ ਨਾਲ ਕਰਨੀ ਚਾਹੂੰਗਾ, ਇਸੇ ਖਬਰ ਦੇ ਵਿੱਚ ਇੱਕ ਰਜਿਸਟ੍ਰੇਸ਼ਨ ਜਿਹੜਾ ਲਿੰਕ ਮਿਲ ਜੂਗਾ ਤੁਹਾਨੂੰ, ਔਰ ਉਸ ਲਿੰਕ ਨੂੰ ਜੇ ਤੁਸੀਂ ਰਿਪੋਰਟ ਦਿੰਦੇ ਹੋ ਜਾਂ ਸ਼ੇਅਰ ਕਰਦੇ ਹੋ, ਗਾਂਹ ਸ਼ੇਅਰ ਵੀ ਕਰੋ ਸਾਰੇ ਵੀਰ ਪੰਜਾਬੀ ਭੈਣ ਭਰਾ, ਔਰ ਉਹਦੇ ਵਿੱਚ ਜਿਹੜੀ ਸਜ਼ਾ ਜਿਹੜੀ ਹੈ ਉਸ ਵੀਰ ਦੀ ਘੱਟ ਹੋ ਸਕਦੀ ਹੈ, ਜਿੰਨੀਆਂ ਵੋਟਾਂ ਆਪਣੀਆਂ ਵੱਧ ਹੋਣਗੀਆਂ। ਸੋ ਆਪਾਂ ਆਓ ਰਲ ਮਿਲ ਕੇ ਹੰਭਲਾ ਮਾਰੀਏ ਉਸ ਵੀਰ ਦੇ ਲਈ ਜਾਂ ਉਸ ਪੰਜਾਬ ਦੇ ਵਸਦੇ ਪਰਿਵਾਰ ਲਈ, ਆਪਾਂ ਨਾਲ ਖੜ੍ਹ ਕੇ ਉਹਦਾ ਸਾਥ ਦਈਏ।